ਅਗਲੀ ਜਿਹੜੀ ਖਬਰ ਆ, ਬੜੀ ਗੰਭੀਰ ਖਬਰ ਆ, ਉਹ ਆ ਰਹੀ ਹੈ ਸਾਊਥ ਕੈਰੋਲਾਈਨਾ ਤੋਂ। ਦਸ ਜਾਣੇ ਜਿਹੜੇ ਨੇ ਉਹਨਾਂ ਨੂੰ ਹਸਪੀਟਲਾਈਜ਼ ਕੀਤਾ ਗ- ਕਰਨਾ ਪਿਆ। ਹੌਰੀ ਕਾਉਂਟੀ ਪੁਲਿਸ ਨੇ ਇਹ ਗੱਲ ਦੱਸੀ ਹੈ ਕਿ ਇਨਵੈਸਟੀਗੇਸ਼ਨ ਜਿਹੜੀ ਹੈ ਇਸ ਮਾਮਲੇ ਦੇ ਵਿੱਚ ਚੱਲ ਰਹੀ ਆ। ਇਹ ਜਿਹੜੀ ਘਟਨਾ ਬ- ਅ, ਵਾਪਰੀ ਆ, ਮੈਟਲ ਬੀਚ ਹੈ ਜਿਹੜਾ, ਉੱਥੋਂ ਪੱਚੀ ਮੀਲ ਦੂਰ ਨਾਰਥ ਈਸਟ ਦੇ ਇਲਾਕਿਆਂ ਦੇ ਵਿੱਚ ਵਾਪਰੀ ਆ। ਗੋਲੀਆਂ ਚੱਲਣੀਆਂ ਜਿਹੜੀਆਂ ਸ਼ੁਰੂ ਹੋ ਚੁੱਕੀਆਂ ਸੀਗੀਆਂ, ਸ਼ੂਟਿੰਗ ਦੀ ਵਾਰਦਾਤ ਵਾਪਰੀ ਤੇ ਉਸ ਤੋਂ ਬਾਅਦ ਇਹ ਇਹ ਜਿਹੜੀ ਘਟਨਾ ਵਾਪਰੀ ਹੈ, ਇੱਥੇ ਇੱਕ ਪ੍ਰਾਈਵੇਟ ਮੈਮੋਰੀਅਲ ਡੇ ਜਿਹੜਾ ਵੀਕਐਂਡ ਹੈ ਉਹ ਮਨਾਇਆ ਜਾ ਰਿਹਾ ਸੀਗਾ ਪੁਲਿਸ ਦੇ ਦੱਸਣ ਦੇ ਮੁਤਾਬਕ, ਤੇ ਉੱਥੇ ਜਦੋਂ ਗੋਲੀਆਂ ਚੱਲੀਆਂ ਤਾਂ ਦਸ ਜਣਿਆਂ ਨੂੰ ਗੰਭੀਰ ਹਾਲਤ ਦੇ ਵਿੱਚ ਜਿਹੜਾ ਉਹ ਹਸਪੀਟਲ ਦੇ ਵਿੱਚ ਭਰਤੀ ਕਰਵਾਉਣਾ ਪਿਆ। ਦੱਸਿਆ ਜਾ ਰਿਹਾ ਹੈ ਕਿ ਜਿਹੜੇ ਲੋਕ ਸੀਗੇ ਗੋਲੀਆਂ ਚੱਲਣ ਤੋਂ ਬਾਅਦ ਉੱਥੋਂ ਭੱਜਣੇ ਸ਼ੁਰੂ ਹੋ ਗਏ। North Myrtle Beach police officer ਨੇ ਇਹਨਾਂ ਘਟਨਾਵਾਂ ਜਿਹੜੀ ਘਟਨਾ ਸੀਗੀ ਉਹਨੂੰ ਰਿਸਪੌਂਡ ਕੀਤਾ ਤੇ ਪੁਲਿਸ ਨੇ ਕਿਹਾ ਕਿ ਅ, ਜਿਹੜੀਆਂ ਗੋਲੀਆਂ ਚੱਲਣ ਦੀ ਆਵਾਜ਼ ਆ, ਉਸ ਤੋਂ ਬਾਅਦ ਲੋਕ ਉੱਥੇ ਵਾਹੋਦਾਹੀ ਭੱਜੇ, ਲੋਕਾਂ ਨੂੰ ਆਪਣੀ ਜਾਨ ਬਚਾਉਣ ਦੇ ਲਈ ਭੱਜਣਾ ਪਿਆ। ਇਹਨਾਂ ਗਿਆਰਾਂ ਲੋਕਾਂ ਦੇ ਵਿੱਚ ਕਿਹੜੇ ਜਣਿਆਂ ਦੀ, ਕਿੰਨੇ ਜਣਿਆਂ ਦੀ ਜਿਹੜੀ ਹਾਲਤ ਆ ਉਹ ਗੰਭੀਰ ਆ ਜਾਂ ਕਿੰਨਿਆਂ ਜਣਿਆਂ ਦੀ ਜਿਹੜੀ ਜਾਨ ਨੂੰ ਖਤਰਾ, ਇਹਦੇ ਬਾਰੇ ਪੁਲਿਸ ਨੇ ਹਲੇ ਕੋਈ ਜਾਣਕਾਰੀ ਨਹੀਂ ਦਿੱਤੀ। ਲਿਟਲ ਰਿਵਰ ਜਿਹੜੀ ਹੈ ਕਮਿਊਨਿਟੀ ਆ, ਉਹ ਗਿਆਰਾਂ ਹਜ਼ਾਰ ਲੋਕ ਜਿਹੜੇ ਉੱਥੇ ਸਾਊਥ ਕੈਰੋਲੀਨਾ ਦੇ ਇਹਨਾਂ ਇਲਾਕਿਆਂ ਦੇ ਵਿੱਚ ਜਿਹੜੇ ਇਕੱਠੇ ਹੋ- ਹੋਏ ਸੀਗੇ ਤੇ ਟਾਊਨ ਜਿਹੜਾ ਉਹ ਡੀਪ ਸੀ ਫਿਸ਼ਿੰਗ ਦੇ ਲਈ ਜਾਣਿਆ ਜਾਂਦਾ। ਲੋਕ ਦੁਨੀਆ ਤੋਂ ਜਾਂ ਅਮਰੀਕਾ ਤੋਂ ਵੱਖ-ਵੱਖ ਹਿੱਸਿਆਂ ਤੋਂ ਇੱਥੇ ਆਉਂਦੇ ਨੇ ਤੇ ਪਾਰਟੀਆਂ ਕਰਦੇ ਨੇ। ਪ੍ਰਾਈਵੇਟ ਪਾਰਟੀ ਦੇ ਵਿੱਚ ਹੀ ਇਹ ਜਿਹੜੀ ਗੋਲੀ ਚੱਲਣ ਦੀ ਵਾਰਦਾਤ ਵਾਪਰੀ ਆ, ਜਿਸ ਤੋਂ ਬਾਅਦ ਅ, ਜਿਹੜੀ ਪੁਲਿਸ ਆ ਉਹ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਅਗਲੀ ਜਿਹੜੀ ਖਬਰ ਆ, ਬੜੀ ਗੰਭੀਰ ਖਬਰ ਆ, ਉਹ ਆ ਰਹੀ ਹੈ ਸਾਊਥ ਕੈਰੋਲਾਈਨਾ ਤੋਂ। ਦਸ ਜਾਣੇ ਜਿਹੜੇ ਨੇ ਉਹਨਾਂ ਨੂੰ ਹਸਪੀਟਲਾਈਜ਼ ਕੀਤਾ ਗ- ਕਰਨਾ ਪਿਆ। ਹੌਰੀ ਕਾਉਂਟੀ ਪੁਲਿਸ ਨੇ ਇਹ ਗੱਲ ਦੱਸੀ ਹੈ ਕਿ ਇਨਵੈਸਟੀਗੇਸ਼ਨ ਜਿਹੜੀ ਹੈ ਇਸ ਮਾਮਲੇ ਦੇ ਵਿੱਚ ਚੱਲ ਰਹੀ ਆ। ਇਹ ਜਿਹੜੀ ਘਟਨਾ ਬ- ਅ, ਵਾਪਰੀ ਆ, ਮੈਟਲ ਬੀਚ ਹੈ ਜਿਹੜਾ, ਉੱਥੋਂ ਪੱਚੀ ਮੀਲ ਦੂਰ ਨਾਰਥ ਈਸਟ ਦੇ ਇਲਾਕਿਆਂ ਦੇ ਵਿੱਚ ਵਾਪਰੀ ਆ। ਗੋਲੀਆਂ ਚੱਲਣੀਆਂ ਜਿਹੜੀਆਂ ਸ਼ੁਰੂ ਹੋ ਚੁੱਕੀਆਂ ਸੀਗੀਆਂ, ਸ਼ੂਟਿੰਗ ਦੀ ਵਾਰਦਾਤ ਵਾਪਰੀ ਤੇ ਉਸ ਤੋਂ ਬਾਅਦ ਇਹ ਇਹ ਜਿਹੜੀ ਘਟਨਾ ਵਾਪਰੀ ਹੈ, ਇੱਥੇ ਇੱਕ ਪ੍ਰਾਈਵੇਟ ਮੈਮੋਰੀਅਲ ਡੇ ਜਿਹੜਾ ਵੀਕਐਂਡ ਹੈ ਉਹ ਮਨਾਇਆ ਜਾ ਰਿਹਾ ਸੀਗਾ ਪੁਲਿਸ ਦੇ ਦੱਸਣ ਦੇ ਮੁਤਾਬਕ, ਤੇ ਉੱਥੇ ਜਦੋਂ ਗੋਲੀਆਂ ਚੱਲੀਆਂ ਤਾਂ ਦਸ ਜਣਿਆਂ ਨੂੰ ਗੰਭੀਰ ਹਾਲਤ ਦੇ ਵਿੱਚ ਜਿਹੜਾ ਉਹ ਹਸਪੀਟਲ ਦੇ ਵਿੱਚ ਭਰਤੀ ਕਰਵਾਉਣਾ ਪਿਆ। ਦੱਸਿਆ ਜਾ ਰਿਹਾ ਹੈ ਕਿ ਜਿਹੜੇ ਲੋਕ ਸੀਗੇ ਗੋਲੀਆਂ ਚੱਲਣ ਤੋਂ ਬਾਅਦ ਉੱਥੋਂ ਭੱਜਣੇ ਸ਼ੁਰੂ ਹੋ ਗਏ। North Myrtle Beach police officer ਨੇ ਇਹਨਾਂ ਘਟਨਾਵਾਂ ਜਿਹੜੀ ਘਟਨਾ ਸੀਗੀ ਉਹਨੂੰ ਰਿਸਪੌਂਡ ਕੀਤਾ ਤੇ ਪੁਲਿਸ ਨੇ ਕਿਹਾ ਕਿ ਅ, ਜਿਹੜੀਆਂ ਗੋਲੀਆਂ ਚੱਲਣ ਦੀ ਆਵਾਜ਼ ਆ, ਉਸ ਤੋਂ ਬਾਅਦ ਲੋਕ ਉੱਥੇ ਵਾਹੋਦਾਹੀ ਭੱਜੇ, ਲੋਕਾਂ ਨੂੰ ਆਪਣੀ ਜਾਨ ਬਚਾਉਣ ਦੇ ਲਈ ਭੱਜਣਾ ਪਿਆ। ਇਹਨਾਂ ਗਿਆਰਾਂ ਲੋਕਾਂ ਦੇ ਵਿੱਚ ਕਿਹੜੇ ਜਣਿਆਂ ਦੀ, ਕਿੰਨੇ ਜਣਿਆਂ ਦੀ ਜਿਹੜੀ ਹਾਲਤ ਆ ਉਹ ਗੰਭੀਰ ਆ ਜਾਂ ਕਿੰਨਿਆਂ ਜਣਿਆਂ ਦੀ ਜਿਹੜੀ ਜਾਨ ਨੂੰ ਖਤਰਾ, ਇਹਦੇ ਬਾਰੇ ਪੁਲਿਸ ਨੇ ਹਲੇ ਕੋਈ ਜਾਣਕਾਰੀ ਨਹੀਂ ਦਿੱਤੀ। ਲਿਟਲ ਰਿਵਰ ਜਿਹੜੀ ਹੈ ਕਮਿਊਨਿਟੀ ਆ, ਉਹ ਗਿਆਰਾਂ ਹਜ਼ਾਰ ਲੋਕ ਜਿਹੜੇ ਉੱਥੇ ਸਾਊਥ ਕੈਰੋਲੀਨਾ ਦੇ ਇਹਨਾਂ ਇਲਾਕਿਆਂ ਦੇ ਵਿੱਚ ਜਿਹੜੇ ਇਕੱਠੇ ਹੋ- ਹੋਏ ਸੀਗੇ ਤੇ ਟਾਊਨ ਜਿਹੜਾ ਉਹ ਡੀਪ ਸੀ ਫਿਸ਼ਿੰਗ ਦੇ ਲਈ ਜਾਣਿਆ ਜਾਂਦਾ। ਲੋਕ ਦੁਨੀਆ ਤੋਂ ਜਾਂ ਅਮਰੀਕਾ ਤੋਂ ਵੱਖ-ਵੱਖ ਹਿੱਸਿਆਂ ਤੋਂ ਇੱਥੇ ਆਉਂਦੇ ਨੇ ਤੇ ਪਾਰਟੀਆਂ ਕਰਦੇ ਨੇ। ਪ੍ਰਾਈਵੇਟ ਪਾਰਟੀ ਦੇ ਵਿੱਚ ਹੀ ਇਹ ਜਿਹੜੀ ਗੋਲੀ ਚੱਲਣ ਦੀ ਵਾਰਦਾਤ ਵਾਪਰੀ ਆ, ਜਿਸ ਤੋਂ ਬਾਅਦ ਅ, ਜਿਹੜੀ ਪੁਲਿਸ ਆ ਉਹ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ।